PB91 News 24 ਦੇਖਣ ਵਾਲੇ तमाम ਦਰਸ਼ਕਾਂ ਦਾ ਸਵਾਗਤ ਹੈ 15 ਅਗਸਤ ਭਾਰਤ ਦਾ ਆਜ਼ਾਦੀ ਦਿਵਸ ਹੈ 1947 ਵਿੱਚ ਇਸੇ ਦਿਨ ਭਾਰਤ ਨੇ ਅੰਗਰੇਜ਼ੀ ਗੁਲਾਮੀ ਤੋਂ ਆਜ਼ਾਦੀ ਪ੍ਰਾਪਤ ਕੀਤੀ ਸੀ ਇਸ ਦਿਨ ਰਾਸ਼ਟਰੀ ਝੰਡਾ ਲਹਿਰਾਇਆ ਜਾਂਦਾ ਹੈ ਲਾਲ ਕਿਲੇ ਤੇ ਪ੍ਰਧਾਨ ਮੰਤਰੀ ਦੁਆਰਾ ਦੇਸ਼ ਭਰ ਵਿੱਚ ਝੰਡਾ ਫੂਰਾਉਣ ਸਮਾਗਮ ਤੇ ਦੇਸ਼ ਭਗਤੀ ਦੇ ਗੀਤ ਹੁੰਦੇ ਹਨ ਸਕੂਲ ਕਾਲਜ ਦਫਤਰਾਂ ਵਿੱਚ ਸਮਾਰੋਹ ਹੁੰਦੇ ਹਨ ਲੋਕ ਸ਼ਹੀਦਾਂ ਨੂੰ ਯਾਦ ਕਰਦੇ ਹਨ ਜਿਨ੍ਹਾਂ ਨੇ ਆਜ਼ਾਦੀ ਲਈ ਬਲੀਦਾਨ ਦਿੱਤਾ ਅੱਜ ਪਹੁੰਚਿਆ ਨਵੀਂ ਦਾਣਾ ਮੰਡੀ ਮਾਰਕੀਟ ਕਮੇਟੀ ਦੇ ਦਫਤਰ ਵਿੱਚ ਜਿਵੇਂ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਅੱਜ ਦਾ ਝੰਡਾ ਚੜਾਉਣ ਦੀ ਰਸਮ ਮਾਰਕੀਟ ਕਮੇਟੀ ਦੇ ਚੇਅਰਮੈਨ ਹਿਮਰਾਜ ਰਾਜੀਸਾਨੇਵਾਲ ਵੱਲੋਂ ਕੀਤੀ ਗਈ ਇਸ ਮੌਕੇ ਗੁਰਦੀਪ ਸਿੰਘ ਪੀ.ਟੀ.ਯੂ ਮਨਜਿੰਦਰ ਪੋਲਾ ਮੰਗਟ ਓਮਪ੍ਰਕਾਸ਼ ਬਜੀਤ ਚੋਹਾਨ ਅਰੁਣ ਬਟਲਾ ਅਜਮੇਰ ਸਿੰਘ ਢਾਲੀਵਾਲ ਸਤਪਾਲ ਸੱਤਾ ਰਾਹੁਲ ਗੱਲ ਤੇ ਆਮ ਆਦਮੀ ਪਾਰਟੀ ਦੀ ਸਮੂਹ ਟੀਮ ਮੌਜੂਦ ਸੀ ਜਿਸ ਤੋਂ ਕੰਪਰਤਾ ਦਿਵਸ ਮਨਾਇਆ ਗਿਆ ਅੱਜ ਰਾਸ਼ਟਰੀ ਛੰਡੇ ਦੀ ਜਿਹੜੀ 100 ਮਰਦ ਕੀਤੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਪੂਰੇ ਦੇਸ਼ ਵਾਸੀ ਨੂੰ ਸੁਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਜਿਸ ਤਰ੍ਹਾਂ ਸਾਡੇ ਪੰਜਾਬ ਦੀ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਬਣਾਉਣਾ ਜੀ ਪਿੰਡਾਂ ਦੇ ਵਿੱਚ ਜਾ ਜਾ ਕੇ ਸਾਡੇ ਪੰਜਾਬ ਦੇ ਕੈਬਨਟ ਮੰਤਰੀ ਐਮ ਐਲ ਏ ਚੇਅਰਮੈਨ ਜਾਂ ਮੁੱਖ ਮੰਤਰੀ ਸਾਹਿਬ ਵੀ ਸਾਡੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾ ਕੇ ਨਸ਼ੇ ਲਈ ਜਾਗਰੂਤ ਕੀਤਾ ਮੈਂ ਪ੍ਰਮਾਤਮਾ ਅਮਰ ਬੇਨਤੀ ਤੇ ਅਰਦਾਸ ਕਰਦਾ ਸੱਚੇ ਪਾਤਸ਼ਾਹ ਕਿ ਸਾਡੀ ਸਰਕਾਰ ਤੇ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਰੱਖਿਓ ਜਿਸ ਤਰ੍ਹਾਂ ਸਾਨੇ ਵਾਲੇ ਹਲਕੇ ਦੀ ਸੇਵਾ ਸਾਡੇ ਪੰਜਾਬ ਪੰਜਾਬ ਦੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਮਾਨਯੋਗ ਮੰਤਰੀ ਹੈ ਸਾਡੇ ਉਹ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਤ ਇਸੇ ਤਰ੍ਹਾਂ ਜਿੱਦਾਂ ਹਜ਼ਾਰਾਂ ਦੇ 54000 ਦੇ ਲਗਭਗ ਪੰਜਾਬ ਦੇ ਵਿੱਚ ਨੌکریاں ਬਿਨਾਂ ਰਿਸ਼ਵਤ ਤੋਂ ਮਸਲਾ ਕਲੀਨਕ ਕੋਈ ਰਿਸ਼ਮਤ ਨਹੀਂ ਕੀਤਾ ਵੀ ਲੱਗਦੀ ਮੈਂ ਪਰਮਾਤਮਾ ਅਮਰ ਅਰਦਾਸ ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੇ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਰੱਖਿਓ ਸਾਡੇ ਹਿੰਦੁਸਤਾਨ ਤੇ ਆਪਣਾ ਇਸੇ ਤਰ੍ਹਾਂ ਹੱਥ ਰੱਖਿਓ ਵੀ ਇਸੇ ਤਰ੍ਹਾਂ ਅਸੀਂ ਇਸੇ ਤਰ੍ਹਾਂ ਆਪਣਾ 15 ਅਗਸਤ ਮਨਾਉਂਦੇ ਆ ਇਸੇ ਤਰ੍ਹਾਂ ਮਨਾਉਂਦੇ ਰਹੀਏ ਜੀ ਬਹੁਤ ਕਸਾਨਾਂ ਦੇ ਹਿੱਤ ਚ ਕੱਲ ਜਿਹੜਾ ਇੱਕ ਜਿਹੜਾ ਲੈਂਡ ਪੂਲਿੰਗ ਦਾ ਜਿਹੜਾ ਨੋਟੀਫਿਕੇਸ਼ਨ ਵਾਪਸ ਲੈ ਆ ਗਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਨਾਲ ਹੈ ਕਿਸਾਨਾਂ ਦੇ ਮਨਾਈ ਵੀ ਪਾਰਟੀ ਹੈ ਜੀ ਅਸੀਂ ਸਾਰੇ ਕਿਸਾਨਾਂ ਭਰਾਵਾਂ ਦੇ ਨਾਲ ਆ ਜੀ ਬਹੁਤ ਬਹੁਤ ਧੰਨਵਾਦ ਜੀ ਹਾਂ ਜੀ ਚੇਅਰਮੈਨ ਸਾਹਿਬ ਅੱਜ ਦੇ ਦਿਹਾੜੇ ਤੇ ਸ਼ੁਭ ਕਾਮਨਾਵਾਂ ਦੇ ਦੋ ਤੁਹਾਨੂੰ ਅਸੀਂ ਦੂਸਰੇ 15 ਗਸਤੀਆਂ ਦੇਸ਼ ਵਾਸੀਆਂ ਨੂੰ ਬਹੁਤ ਸੋਚ ਸ਼ੁਭ ਕਾਮਨਾਵਾਂ ਸਾਡੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ ਮੇਰੇ ਵੱਲੋਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਹਾਂ ਜੀ ਸਾਡੀ ਅੱਜ ਦਾਣਾ ਮੰਡੀ ਜਿਹੜਾ ਅੱਜ 15 ਗਸਤਰਾ ਤੇੜਾ ਮਨਾਇਆ ਗਿਆ ਹੈ ਅੱਜ ਬੜੀ ਖੁਸ਼ੀ ਦੀ ਗੱਲ ਹੈ ਵੀ 15 ਅਗਸਤ ਜਿਹੜੀ ਆਜ਼ਾਦੀ ਦਿਵਸ ਤੇ ਸਾਰੀ ਸਾਡੀ ਮਾਰਕੀਟ ਕਮੇਟੀ ਸਾਨ੍ਹੇਵਾ ਐਮਰਮ ਰਾਜਜੀ ਜੀ ਹੋਰ ਸਾਡੇ ਸਾਰੇ ਸਤਕਾਰਯੋਗ ਸੱਜਣਾਂ ਨੇ ਇਕੱਠੇ ਹੋ ਕੇ ਜਿਹੜਾ ਮਨਾਇਆ ਇਹ ਯਾਦ ਜਿਹੜੀ ਐਵੇਂ ਨਹੀਂ ਮਿਲੀ ਬੜੀ ਉਖਾਲਣਾ ਕਾਲ ਕੇ ਬੱਲੀਆ ਸੀ ਪਾਕ ਸਿੰਘ ਹੋਣੀ ਹੁੰਦੂ ਸਿੰਘ ਹੋਣੀ ਕਰਤਾਰ ਸਿੰਘ ਖਰਬਾ ਕਿੰਨੇ ਸੀਧਾਂ ਦੇ ਸੀਧੀਆਂ ਦੇ ਕੇ ਇਹ ਯਾਦ ਜੀ ਲਈ ਸੀ ਇਸ ਆਜ਼ਾਦੀ ਦਾ ਹੁਣ ਅਸੀਂ ਜਿਹੜੇ ਸਾਰੇ ਦੇਸ਼ ਵਾਸੀ ਨਿਕ ਬਾਣਦੇ ਮੈਂ ਆਪਣੇ ਦੇਸ਼ ਵਾਸੀਆਂ ਨੂੰ ਕਿਸਾਨ ਭਰਾਵਾਂ ਨੂੰ ਕਿਉਂਕਿ ਅਸੀਂ ਕਿਸਾਨਾਂ ਦੇ ਨਾਲ ਸੰਬੰਧਤ ਸਾਡੀ ਮਾਰਕੀਟ ਕਮੇਟੀ ਵੀ ਖੰਨਨ ਸੰਬੰਧਤ ਅਸੀਂ ਇਸ ਕਰਕੇ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਉਹਨਾਂ ਦੀ ਚੰਗੀ ਫਸਲ ਹੋਵੇ ਕਾਮਨਾ ਕਰਦੇ ਹਾਂ ਤੇ ਵਧਾਈਆਂ ਦਿੰਦੇ ਹਾਂ ਵੈਗਰੂ ਇਹਨਾਂ ਅਨੁਸਾਰ ਸਾਰਿਆਂ ਨੂੰ ਚੜ੍ਹਦੀ ਕਲਾ ਰਹੇ ਤੇ ਸਾਰਿਆਂ ਨੂੰ ਬਹੁਤ-ਬਹੁਤ ਸਾਡੇ ਆੜਤੀ ਵੀਰਾਂ ਨੂੰ ਵਧਾਈਆਂ ਬਹੁਤ-ਬਹੁਤ 15 ਅਗਸਤ ਦੀਆਂ ਚੜ੍ਹਦੀ ਕਲਾ ਰਹੇ ਬਹੁਤ-ਬਹੁਤ ਮਿਹਰਬਾਨੀ ਜੀ ਜੀਤੋ ਸਾਹਿਬ ਦੇਸ਼ ਆਜ਼ਾਦ ਹੋਇਆ ਸੀ ਅੱਜ ਦੇ ਦਿਨ ਡਾਕਟਰ ਭੀਮrao ਅੰਬੇਦਕਰ ਨੇ ਉਸ ਤੋਂ ਬਾਅਦ ਸੰਵਿਧਾਨ ਲਿਖਿਆ ਦੇਸ਼ ਨੂੰ ਜਿਹੜਾ 15 ਅਗਸਤ ਦਾ ਜੋ ਦੇਸ਼ ਆਜ਼ਾਦ ਹੋਇਆ ਉਹਦੇ ਵਿੱਚ ਬਹੁਤ ਹੀ ਸੂਰਬੀਰਾਂ ਯੋਧਿਆਂ ਦਾ ਬਹੁਤ ਵੱਡਾ ਯੋਗਦਾਨ ਜਿਹੜਾ ਕਿ ਅੱਜ ਆਪਾਂ ਜੈ ਆਜ਼ਾਦੀ ਦਿਨ ਮਨਾ ਰਹੇ ਹਾਂ ਅੱਜ ਸਾਨੀ ਵਾਲਾ ਢਾਲਾ ਮੰਡੀ ਵਿਖੇ ਸੇਮਨਾਰ ਰਾਜੀ ਜੀ ਚੇਅਰਮੈਨ ਸਾਹਿਬ ਨੇ ਇੱਥੇ ਝੰਡਾ ਲਹਿਰਾਇਆ ਅੱਤ ਸਾਰਿਆਂ ਨੇ ਨਸ਼ੇ ਦੇ ਪ੍ਰਤੀ ਬਫਾਦਾਰੀ ਦੀ ਸੌਖਾ ਦੀ ਸਾਰਿਆਂ ਨੇ ਅਤੇ ਨਸ਼ੇ ਦਾ ਵੀ ਸਾਡੇ ਸਮਾਜ ਦੇ ਵਿੱਚ ਕੋੜ ਸੀਗਾ ਜੋ ਭਗਵੰਤ ਮਾਨ ਸਰਕਾਰ ਨੇ ਉਹਦੇ ਬਹੁਤ ਹੱਦ ਤੱਕ ਠੱਲ ਪਾਤੀ ਉਹਨੂੰ ਸਾਡੇ ਹਰਦੀਪ ਸਿੰਘ ਮੁੱਖ ਮੰਤਰੀ ਕੈਬਨਟ ਮੰਤਰੀ ਸਾਹਿਬ ਉਹ ਵੀ ਹਰੇਕ ਆਪਣੇ ਇਲਾਕੇ ਦੇ ਵਿੱਚ ਜਾ ਕੇ ਸਾਰੇ ਪੰਜਾਬ ਦੇ ਵਿੱਚ ਵੀ ਉਹ ਵੀ ਇਸ ਵਿਭਾਗ ਦੇ ਵਿੱਚ ਬੜਾ ਵੱਡਾ ਜੁਗਦਰ ਪਾ ਰਹੇ ਨੇ ਅਤੇ ਜੋ ਸਾਡੇ ਮੁੰਡੇ ਬਾਹਰ ਜਾਂਦੇ ਸੀਗੇ ਪੜ ਇਹਨਾਂ ਆਪਣੇ ਨੌਕਰੀ ਤੋਂ ਉਹਨਾਂ ਲਈ ਵੀ ਸਰਕਾਰ ਨੇ ਨੌਕਰੀਆਂ ਦਾ ਪ੍ਰਬੰਧ ਕੀਤਾ 55000 ਦੇ ਗੇਟ ਚ ਇਹਨਾਂ ਨੇ ਸਰਕਾਰੀ ਨੌਕਰੀ ਦਿੱਤੀ ਆ ਤੇ ਹੁਣ ਇੱਕ ਨਵੀਂ ਪਹਿਲ ਕਦਮੀ ਭਗਵਨ ਸਤਮਾਲ ਜੀ ਕੁਬਲ ਹੋ ਰਹੀ ਆ ਜੋ ਬੱਚੇ ਬੰਦੇ ਗਰੀਬ ਵਿਚਾਰੇ ਬੰਦੇ ਨਹੀਂ ਆਪਣਾ ਇਲਾਜ ਕਰਾ ਸਕਦੇ ਸੀਗੇ ਉਹਨਾਂ ਲਈ ਵੀ 10 ਲੱਖ ਦਾ ਹਰੇਕ ਪਰਿਵਾਰ ਨੂੰ ਇੱਕ ਬੀਮਾ 2 ਅਕਤੂਬਰ ਤੋਂ ਉਹ ਲਾਗੂ ਹੋ ਰਿਹਾ ਉਹ ਦੇ ਰਹੇ ਨੇ ਤਾਂ ਕਿ ਕੋਈ ਵੀ ਬੰਦਾ ਨਾਲ ਪੜ੍ਹਾਈ ਦਾ ਵੀ ਇਹਨਾਂ ਨੇ ਸਾਡੀ ਸਰਕਾਰ ਨੇ ਬੜਾ ਬੜੀਆ ਬੜਾ ਹਰੇਕਾ ਇਹਨਾਂ ਐਨੀਮਸ ਬੋਲ ਬਣ ਗਏ ਹੋਰ ਕੋਈ ਕੁਝ ਬਣ ਗਏ ਇਹਨਾਂ ਦਾ ਅਤੇ ਪੜ੍ਹਾਈ ਦਾ ਤੇ ਸਿਹਤ ਸਫਾਵਾ ਦਾ ਬਹੁਤ ਖਿਆਲ ਰੱਖਿਆ ਜਾਂਦਾ ਅਤੇ ਨਾਲ ਦੀ ਨਾਲ ਰਸ਼ੇ ਦਾ ਵੀ ਸਰਕਾਰ ਦੇ ਪਹਿਲੇ ਜਨਡੇ ਦੇ ਵਿੱਚ ਅਤੇ ਬਾਕੀ ਤਾਂ ਤੁਨ ਪਤੀ ਸਾਰੀਆਂ ਸਹੂਲਤਾਂ ਬਿਜਲੀ ਦੀ ਹੋ ਗਈ ਹੋਰ ਸਹੂਲਤਾਂ ਹੋ ਗਈਆਂ ਸਰਕਾਰ ਵਧੀਆ ਤਰੀਕੇ ਨਾਲ ਆਮ ਪਬਲਿਕ ਲਈ ਹਾਂਜੀ ਹਾਂ ਪੂਰਾ ਇਸ ਤਰ੍ਹਾਂ ਸਰਕਾਰ ਭਗਵੰਤ ਮਾਨ ਜੀ ਸਰਕਾਰ ਇਮਾਨਦਾਰ ਸਰਕਾਰ ਆ ਸਾਰੀ ਇਹ ਅਤੇ ਇਹ ਪੂਰਾ ਮਾਂਦੂਰ ਵਾਲੇ ਪੰਜਾਬ ਦੀ ਦੇਸ਼ ਦੀ ਸੇਵਾ ਕਰ ਰਹੇ ਨੇ ਧੰਨਵਾਦ ਆ ਕਰਿਓ ਜੀ ਮਰਜੀ ਬਸ ਫਟਾਓ ਰਾਸ਼ਟਰੀ ਝੰਡਾ ਲहराਇਆ ਗਿਆ ਅੱਜ 15 ਅਗਸਤ ਨੂੰ ਲहराਇਆ ਗਿਆ ਇਸ 79 ਮੇ ਸੁਤੰਤਰਤਾ ਦੇ ਦਿੱਤੀਆਂ ਸਮੂਹ ਦੇਸ਼ਵਾਸੀਆਂ ਨੂੰ ਖਾਸ ਕਰਕੇ ਪੰਜਾਬੀਆਂ ਨੂੰ ਜਿਨ੍ਹਾਂ ਨੇ ਇਸ ਆਜ਼ਾਦੀ ਦੇ ਵਿੱਚ ਵੱਡਾ ਯੋਗਦਾਨ ਪਾਇਆ ਸਾਡੀ ਪਹਿਲੀ ਜਿਹੜੀ ਹੈ ਕਿਸਮਤ ਵੀ ਅਸੀਂ ਹਿੰਦੁਸਤਾਨੀਆਂ ਦੂਜੀ ਵੱਡੀ ਮਹਾ ਕਿਸਮਤ ਵੀ ਅਸੀਂ ਪੰਜਾਬੀਆਂ ਜਿਨ੍ਹਾਂ ਨੇ ਇਸ ਪੰਜਾਬੀ ਕੌਮ ਨੇ ਇਸ ਬਹਾਦਰੀ ਦੇ ਨਾਲ ਸਾਨੂੰ ਆਜ਼ਾਦੀ ਦਿਵਾਈ ਆ ਸੋ ਉਹਨਾਂ ਦੀ ਆਜ਼ਾਦੀ ਦਾ ਨਿਕ ਮੰਨ ਰਹੇ ਆ ਸਮੁੱਚੀ ਕੌਮ ਨੂੰ ਸਮੁੱਚੇ ਦੇਸ਼ਵਾਸੀਆਂ ਨੂੰ ਇਸ ਆਜ਼ਾਦੀ ਦਿਹਾੜੇ ਦੀ ਬਹੁਤ ਬਹੁਤ ਮੁਬਾਰਕ ਜਿਸ ਤਰ੍ਹਾਂ ਜੀ ਕਿਵੇਂ ਅੱਜ ਪਹਿਲੀ ਵਾਰ ਤੇਰਾ ਝੰਡਾ ਲਹਿਰਾਇਆ ਗਿਆ ਹੈ 79 ਸਾਲ ਜਿਹੜੇ ਹੋ ਗਏ ਆ ਆਪਾਂ ਨੂੰ ਸੁਤੰਤਰਤਾ ਦੇ ਫੂਲ ਮਿਲਦੇ ਨੇ ਦਾਣਾ ਮੰਡੀ ਤੇ ਰਸੂ ਪਹਿਲੀ ਵਾਰਾ ਤਾਂ ਨਹੀਂ ਹੈ ਦਾਣਾ ਮੰਡੀ ਦੇ ਵਿੱਚ ਇਹ ਪ੍ਰੋਟੋਕਾਲ ਦੇ ਸਾਹਮਣੇ ਪਹਿਲੀ ਵਾਰੀ ਹੋਈ ਹੈ ਬਾਕੀ ਡੀਸੀ ਸਾਹਿਬ ਦੇ ਜੋ ਹੁਕਮ ਹੁੰਦੇ ਨੇ